ਸਾਡੀ ਨਬੂ ਅੱਜ ਰੁੱਸ ਗਈ। ਇਹਨੂੰ ਹੁਣ ਸਕੂਲੋਂ ਆਈ ਆ ਵਿਚਾਰੀ, ਕਹਿੰਦੀ ਮੈਂ ਕਹਿੰਦੀ ਨਮਕੀਨ ਖਾਣਾ, ਸਮਝ ਲੱਗਦੀ ਨਹੀਂ ਵੀ ਕੀ ਖਾਣਾ ਹੈ, ਦੱਸਦੀ ਹੈ ਨਹੀਂ ਵੀ ਮੈਂ ਕੀ ਖਾਣਾ ਹੈ। ਇਹਨੂੰ ਮਨਾ ਰਹੇ ਨੇ ਦਾਦੂ, ਦੇਖੋ ਮੰਨੂਗੀ ਕਿ ਨਹੀਂ ਹੁਣ।
ਗੀਰੂ ਪਕੌੜੇ ਪਏ ਨੇ, ਉਹ ਉਹ ਪਏ ਨੇ ਦਰਸ਼ਨ ਕੋਲ, ਕਹਿੰਦਾ ਤੇ ਵੀ ਉਹ ਖਾ ਲਾ ਗੀਰੂ ਪਕੌੜੇ। ਨਮਕੀਨ ਚਾਹੀਦਾ ਵੀ ਉਹ ਮਿੱਠੇ ਨੇ।
ਨਮਕੀਨ ਵੀ ਉੱਧਰ।
ਜੇ ਆਲੂ ਵਾਲੇ ਪਏ ਨੇ, ਆਲੂ ਦਾ ਪਰੌਂਠਾ ਬਣਾ ਕੇ ਦੇ ਦਿੰਦੀ ਆ ਉਹ ਵੀ।
ਨਮਕੀਨ ਤਾਂ ਆਹੀ ਚੀਜ਼ ਹੁੰਦੀ ਆ। ਇੱਕ ਬੰਦਾ ਸਾਡਾ ਬਿਮਾਰ ਹੋ ਗਿਆ ਅੱਜ। ਆ ਗਿਆ ਕੁਛ ਬਣ ਕੇ। ਪੁੱਪੂ ਯਾਰ, ਕੀ ਕਰੀਏ ਹੁਣ?
ਕੀ ਖਾਣਾ ਇਹਨੇ?
ਪਤਾ ਨਹੀਂ, ਕਹਿੰਦੀ ਭੁੱਖ ਲੱਗੀ ਆ। ਉੱਥੇ ਉਹ ਨਾ ਪਏ ਹੋਵੇ ਉੱਧਰ। ਉਹ ਲਿਆਂਦੇ ਤੀ ਦੋ ਪੈਕਟ, ਇੱਕ ਦੇਤਾ ਤੀ ਇਹਨੂੰ ਪਹਿਲਾਂ ਮੈਂ, ਛੋਟਾ ਜਿਹਾ ਮੈਗੀ ਦਾ, ਤੁਸੀਂ ਦੋ ਲੈ ਕੇ ਆਏ ਸੀ।
ਆ ਜਾ ਪੁੱਤ।
ਵਾਹ ਬਾਬੂ।
ਸੂਪ ਤਾਂ ਨਹੀਂ ਹੈਗਾ ਉਹਦੇ ਵਿੱਚ? ਦੇਖਿਓ ਲਿਫਾਫੇ 'ਚ। ਸੂਪ ਕਦੇ ਲਿਆਂਦਾ ਆਪਾਂ ਨੇ? ਸੂਪ ਤਾਂ ਲਿਆਂਦਾ ਹੀ ਨਹੀਂ। ਮੈਗੀ ਨਹੀਂ ਖਾਣੀ ਉਹ ਕਹਿੰਦੀ, ਢਿੱਡ ਦੁਖਣ ਲੱਗ ਜਾਂਦਾ।
ਹੈਪੀ।
ਕਿਹੜੀ ਹੈਪੀ?
ਹੈਪੀ।
ਉਹ ਤਾਂ ਦੇ ਦੋ, ਮੈਨੂੰ ਤਾਂ ਦੇ ਦੋ, ਨਾਲ ਨਾਲ ਨਬੂ ਨੂੰ ਦੇ ਦੋ। ਦੇਖੀ ਐਂ ਕਾਹਤੋਂ ਕਰਦੇ। ਇਹਨੂੰ ਕਿਹਾ ਆਲੂ ਪਏ ਨੇ, ਪਰੌਂਠੇ ਲਾ ਲਾ।
ਹਾਂ, ਉਬਲੇ ਹੋਏ ਆਲੂ ਓਏ।
ਨਹੀਂ, ਉਹ ਸਮੋਸੇ ਬਣਾ ਲਾ ਯਾਰ ਘਰ ਦੇ, ਆਟੇ ਵਾਲੇ ਹੀ ਬਣਾ ਕੇ ਦੇਖ ਲੈਂਦੇ ਆਪਾਂ।
ਕੀ ਫਰੂਟ ਖਾ ਕੇ ਉਹਨਾਂ ਨੂੰ?
ਭੁੱਖ ਲੱਗਦੀ ਆ ਇਹਨੂੰ। ਆ ਚੀਕੂ ਲੈ ਲਾ ਦੇ, ਕਿੰਨੇ ਤਾਂ ਲੱਗੇ ਵੇ ਨੇ, ਦੇਖੋ ਚੀਕੂ ਕਿੰਨੇ ਲੱਗ ਰਹੇ ਨੇ।
ਹੋਰ ਫਿਰ ਕੀ ਖਾਣਾ ਦੱਸ?
ਨਮਕੀਨ।
ਨਮਕੀਨ ਕੀ ਆ?
ਦੇਖੋ ਕਿੰਨੇ ਚੀਕੂ ਲੱਗੇ ਵੇ ਨੇ। ਜੇ ਹੁਣ
ਆਂਟੀ ਸਾਰੂ।
ਜਦ ਮਿੱਠੇ ਹੋ ਜਾਣਗੇ, ਜਦ ਹੀ ਡਿੱਗੀ ਜਾਣਗੇ, ਬਸ ਫਿਰ ਖਾਈ ਜਾਓ।
ਉਹ ਫਿਰ ਨਮਕੀਨ ਕਿਹੜੇ ਚਾਹੀਦੇ ਨੇ? ਲੇਸ। ਹੋਰ ਨਮਕੀਨਾਂ ਚ ਕੀ?
ਉਹੀ ਤਾਂ ਗੱਲ ਆ, ਨਮਕੀਨ ਦੱਸੇ ਤਾਂ ਸਹੀ। ਮੈਂ ਕਿਹਾ ਉਹ ਪਏ ਨੇ, ਉਹ ਖਾ ਲਾ।
ਕੀ?
ਆਲੂ ਪਏ ਨੇ, ਰੋਟੀ ਬਣਾ ਲਾ, ਟਿੱਕੀਆਂ ਬਣਾ ਲਾ, ਜੋ ਮਰਜ਼ੀ ਬਣਾ ਲਾ। ਅੱਜ ਸਾਡੀ ਨਬੂ ਰੁੱਸ ਗਈ ਬਾਈ। ਬੈਠਣਾ। ਨਮਕੀਨ ਵੀ ਕੀ ਮੰਗਦੀ ਆ ਮਨਦੀਪ ਇਹ?
ਮੰਗਦੀ ਆਪਣੀ ਮਾਂ ਦਾ ਪਾਉ।
ਦੁਖੀ ਕਰੀ ਜਾਂਦੀ ਆ ਇਹਨੂੰ।
ਕੀ?
ਕੀ ਸੱਚੀ ਨੂੰ ਕੱਟ ਲਈਏ ਮਨਦੀਪ?
ਅੱਛਾ।
ਕਿੰਨਾ ਕਾਹਦੇ ਨਾਲ ਕੱਟ ਵੱਜ ਗਿਆ?
ਪੁਰਾਣੀ। ਅੱਛਾ, ਅੱਛਾ।
ਕੈਂਚੀ ਕਿੱਥੇ ਪਈ? ਚਲ ਫੇਰ ਕੀ ਹੋ ਗਿਆ? ਉੱਥੇ ਰੋਕੂ ਕਰਾ।
ਇਹਨਾਂ ਕਹਿੰਦੀ ਪਾਰਟੀ ਹੋ ਗਈ, ਟੀਵੀ ਆ ਗਿਆ।
ਕਿੱਥੇ ਆ? ਆ ਦੇਖੀਏ। ਉਹ ਦਿਖਾ ਤਾਂ ਦੇ।
ਨਬੂ ਉਹਨਾਂ ਦਾ ਲਾਉਣਾ।
ਦਿਖਾ ਦੇ ਫਿਰ।
ਦਾਦੂ ਤੇ ਲਵਾ ਲਾ ਕੁੜੀ ਆਪਣੇ ਤੋਂ।
ਹੁਣ ਜੇ ਟੇਢਾ ਲੱਗ ਗਿਆ ਫੇਰ?
ਦੂਜਾ।
ਦੂਜਾ ਕਿਹੜਾ?
ਉਹ ਜਿਵੇਂ ਆਪਾਂ ਉਹ ਦੂਜਾ ਸੀਗਾ ਸ਼ਾਰਪ ਕੰਪਨੀ ਦਾ। ਉਹ ਆਏ ਨੀ।
ਚੂੜੀ ਕਰਦੇ ਨੇ।
ਨਾ, ਦੇਖਦੇ।
ਕੱਲ੍ਹ ਜਾਣਾ ਸੀ ਨੇ ਭੋਗ ਤੇ। ਕਿੰਨੇ ਵਜੇ ਭੋਗ ਆ? ਭੋਗ ਕਿੰਨੇ ਵਜੇ ਆ?
ਹੁਣ ਤਾਂ ਆਇਆ ਨੀ।
ਉਹ ਤਾਂ ਕਹਿ ਮੈਨੂੰ ਪੁੱਛਣ ਜਾ ਰਹੀ ਅੱਜ ਸਵੇਰੇ, ਕਹਿੰਦੀ ਫੋਨ ਆ ਗਿਆ। ਮੈਂ ਕਿਹਾ ਨਾ, ਕਹਿੰਦੀ ਸੱਚੀ ਕਹਿ। ਮੈਂ ਕਿਹਾ ਨਾ, ਆਇਆ ਨਹੀਂ। ਕਹਿੰਦੀ ਸ਼ਾਮ ਨੂੰ ਕਰੂਗੀ। ਮੈਂ ਕੱਲ੍ਹ ਨੂੰ ਸਵੇਰੇ ਕਰ ਦੇਵੇ ਭੋਗ ਤੋਂ ਪਹਿਲਾਂ।
ਹਾਂ, ਉਹ ਤਾਂ ਐ ਤਾਂ ਉਹ ਉੱਥੇ ਕਿਹਾ ਸੀ।
ਉਰੇ ਆ ਕੇ ਕਹਿ ਕੇ ਗਈ ਆ ਸਾਡੇ ਆ ਤਾਂ, ਉਰੇ ਕਹਿ ਕੇ ਗਈ ਆ। ਆਪਣੇ ਨੂੰ ਚਾਚੇ ਨੂੰ ਅੰਦਰ ਕਹਿ ਰਹੀ ਸੀ, ਮੈਂ ਬਾਹਰ ਸੀਗੀ।
ਜੇ ਮਿੱਠਾ ਦੇ ਤਾਂ ਨਮਕੀਨ ਚਾਹੀਦਾ।
ਹੁਣ ਆ ਗਿਆ, ਹੁਣ ਉਧਰ ਉਹਨੂੰ ਮਨਾਉਣ ਜਾ ਰਹੇ ਨੇ। ਦੇਖੋ, ਮੰਨੂ ਕਹਿੰਦੀ ਨਹੀਂ।
ਮਾਂ ਨੇ ਖਿੱਚ ਬਣਾਤੀ। ਕਹਿੰਦੀ ਚੁੱਪ ਹੋ ਜਾਂਦੀ ਉਹ।
ਕਹਿੰਦੀ ਉਹਦਾ ਨਾਂ ਨਾ ਲਾ, ਉਹ ਤਾਂ ਮੈਂ ਕਹਤਾ ਉਹਨੂੰ ਉਦਣ।
ਹਾਂ।
ਮੈਂ ਕਿਹਾ ਉਹ
ਇਹਨੂੰ ਨਹੀਂ ਕੁਝ ਕਹਿਣ ਦਿੰਦੀ ਸਾਨੂੰ।
ਚਿੱਟੀ ਮੱਕੀ। ਆ ਲੈ ਹੁਣ ਭੁੱਖ ਲੱਗੀ ਦੀ ਆ, ਦੇਖੋ ਹੁਣ ਕੀ ਬਣਾ ਰਹੀ ਆ, ਫਰੈਂਚ ਫਰਾਈ। ਕੀ? ਆਲੂ ਵਾਲੇ ਨੇ।
ਹਾਂ।
ਚਲੋ।
ਹੱਥ ਠੰਡੇ ਹੋ ਗਏ ਮੇਰੇ।
ਆ ਇਹਨੇ ਕੀ ਪਾਇਆ? ਹਾਂ।
ਇਹ ਕੌਰਨ ਸਟਾਰਚ ਆ। ਜਾਣੀ ਕਿ ਇਹਨੂੰ ਕੌਰਨਫਲੋਰ ਵੀ ਕਹਿ ਸਕਦੇ।
ਉਹ ਫਿਰ ਉਹ ਇਕੱਠਾ ਜਿਹਾ ਹੋ ਜਾਂਦਾ ਹੈ ਨਾ। ਇਹਦੇ ਵਿੱਚ ਮੈਂ ਘਿਓ ਵੀ ਪਾਤਾ ਤੀ।
ਕਿਉਂ ਪਤਾ ਸੀ?
ਲੂਣ ਮਿਰਚ ਹੈਗਾ ਸਾਰਾ ਕੁਝ।
ਹਾਂਜੀ, ਹਾਂਜੀ। ਬਟ ਜਿਹੜੇ ਮੈਂ ਉਦਣ ਬਣਾਏ ਸੀ, ਥੋੜੇ ਜਿਹੇ ਫਿੱਕੇ ਸੀ, ਹੁਣ ਠੀਕ ਹੋਣਗੇ।
ਆ ਤਾਂ ਲੂਣ ਮਿਰਚ ਤਾਂ ਵਾਧੂ ਆ, ਬਹੁਤ ਵਧੀਆ ਨੇ। ਇਹ ਤਾਂ ਖਾਣ 'ਚ ਵੀ ਵਧੀਆ ਲੱਗਣਗੇ, ਨਾਲੇ ਟੇਸਟੀ।
ਤੇਲ ਦੱਸੋਗੇ ਕਿੱਥੇ ਆ?
ਕਿਹੜਾ ਤੇਲ? ਤੇਲ ਉਹਦੇ ਵਿੱਚ ਪਿਆ।
ਉਹ ਸ਼ੀਸ਼ੇ ਦੇ ਵਿੱਚ?
ਹਾਂ।
ਬਾਕੀ ਆਪਾਂ ਗਾਇਸ ਬਣਾ ਕੇ ਆਂਟੀ ਤੇ ਦਾਦੂ ਨੂੰ ਟੇਸਟ ਕਰਾਵਾਂਗੇ ਵੀ ਕਿਹੋ ਜਿਹਾ ਬਣਿਆ, ਹੈ ਨਾ?
ਠੀਕ ਆ।
ਇਹ ਕੌਰਨ ਸਟਾਰਚ
ਮੈਂ ਵੀ ਆ ਦੇਖੋ ਅੱਜ ਥੋੜ੍ਹੀਆਂ ਟਿੰਡੀਆਂ ਬਣਾਉਣੀ ਆ, ਹੁਣ ਮੈਂ ਗੱਠੇ ਕੱਟ ਰਹੀ ਹਾਂ, ਹੁਣ ਮੈਂ ਤਾਂ ਦੇਖਦੀ ਹਾਂ।
ਤਰੀ ਵਾਲੀ ਬਣਾਉਂਗੇ?
ਨੋ, ਥੋੜ੍ਹੀ ਸੁੱਕੀ ਬਣਾ ਲੈਂਦੀ ਆ। ਹੁਣ ਸਰ ਜੂਗਾ, ਦੋ ਕੁ ਗੱਠੇ ਪਾ ਦੂੰਗੀ ਫਾਲਤੂ। ਸਵੇਰੇ ਦੇਖ ਲਾਂਗੇ ਕੀ ਬਣਾਉਣਾ। ਕੱਲ੍ਹ ਨੂੰ ਦਸਵੀਂ ਆ, ਦਸਵੀਂ ਨੂੰ ਸਵੇਰੇ ਜਾਣਾ।
ਕੱਲ੍ਹ ਦਸਵੀਂ ਆ।
ਹਾਂ।
ਪਹਿਲਾਂ ਬਹੁਤ ਡਾਰਕ ਸੀਗਾ ਇਹ, ਕੌਰਨ ਸਟਾਰਚ ਲਾ ਕੇ ਲਾਈਟ ਜਿਹਾ ਹੋ ਗਿਆ।
ਉਹ ਫਿਰ ਵਾਈਟ।
ਇਹਦੇ ਵਿੱਚ ਸਿੰਪਲ ਆਲੂ ਉਬਾਲ ਕੇ ਨੂਣ ਮਿਰਚ ਪਾ ਕੇ ਉਵੇਂ ਸਿੰਪਲ ਬਣ ਜਾਂਦਾ।
ਵਧੀਆ ਲੱਗਦਾ। ਮੇਰੇ ਕੋਲ ਹੈ ਨਹੀਂ ਤੀ ਨਾ ਕੁਛ ਫਿਰ, ਨਹੀਂ ਤਾਂ ਬ੍ਰੈਡ ਬਰੂਡ ਪੈ ਜਾਂਦੇ ਨੇ ਉਹ ਨਾ, ਫਿਰ ਇਹ ਸੀਗਾ ਕੌਰਨ ਫਲੋਰ।
ਹੁਣ ਨਬੂ ਨੇ ਤਾਂ ਬਣਾ ਲਈਆਂ, ਰੋਂਦੀ ਸੀ ਇਹ, ਆਲੂ ਉਬਾਲੇ ਪਏ ਸੀ, ਬਣਾ ਕੇ ਖਾ ਲਈ ਆ ਇਹ।
ਹਾਂ।
ਤੇ ਗੁਰਵਿੰਦਰ ਦੇ ਆਏ ਸੀ ਦੋਸਤ, ਬਾਹਰੋਂ ਆਏ ਨੇ ਕੈਨੇਡਾ ਤੋਂ, ਗੁਰਵਿੰਦਰ ਕੋਲੋਂ ਆਏ ਸੀ। ਤੇ ਉਹਦੀ ਨਾ ਅਸੀਂ ਪੁਰਾਣੀ ਫੋਟੋ ਰੱਖੀ ਵੀ ਆ ਗੁਰਵਿੰਦਰ ਦੀ, ਆਪੇ ਰੱਖ ਕੇ ਗਿਆ ਸੀ ਕੱਢ ਕੇ, ਪਹਿਲਾਂ ਪੇਟੀ 'ਚ ਪਈ ਸੀ। ਉਹਦੀ ਫੋਟੋ ਖਿੱਚ ਕੇ ਲੈ ਕੇ ਗਏ ਨੇ ਫੋਨ ਤੇ।
ਹੁਣ ਪਾਉਣਗੇ।
ਉਹ ਪਾਉਣਗੇ ਹੁਣ ਗੁਰਵਿੰਦਰ ਨੂੰ। ਪਹਿਲਾਂ ਪ੍ਰਿੰਸ ਆਇਆ ਸੀਗਾ, ਉਹ ਖਿੱਚ ਕੇ ਲੈ ਗਿਆ ਸੀ। ਹੁਣ ਇਹ ਆਏ ਨੇ ਰਾਹਿਲ ਇੱਕ ਨਾਂ, ਦੂਜੇ ਨਾਂ ਕੀ ਸੀ?
ਰਾਹਿਲ ਤੇ ਸਾਹਿਲ। ਨਾ, ਰਾਹਿਲ ਤੇ ਪਤਾ ਨਹੀਂ ਮੈਨੂੰ। ਅਨੀਸ਼।
ਹਾਂ, ਤੇ ਦੋਹੇ ਸੀਗੇ
ਅਨੀਸ਼। ਅਨੀਸ਼, ਅਨੀਸ਼ ਬਣਿਆ ਮਾਮੂ।
ਉਹ ਬਣ ਗਏ ਮਾਮੂ, ਉਹਨਾਂ ਦੇ ਭਾਣਜਾ ਹੋਇਆ। ਅਸੀਂ ਉਦਣ ਦੇਖ ਕੇ ਆਏ ਸੀ, ਵੀਡੀਓ ਅਸੀਂ ਬਣਾਈ ਨਹੀਂ ਤੀ ਹੈਗੀ। ਤਾਂ ਸਾਨੂੰ ਅੱਜ ਉਹ ਫਿਰ ਅੱਜ ਮਠਿਆਈ ਦੇ ਕੇ ਗਏ।
ਡੱਬਾ ਦੇ ਕੇ ਗਏ ਨੇ।
ਡੱਬਾ ਦੇ ਕੇ ਗਏ ਨੇ। ਹੁਣ ਆਪਾਂ ਖੋਲਦੇ ਆਂ, ਇਹਦੇ ਵਿੱਚ ਕੀ।
ਇਹ ਚ ਮੈਨੂੰ ਪਤਾ।
ਮੈਨੂੰ ਵੀ ਨਹੀਂ ਪਤਾ।
ਮੈਨੂੰ ਪਤਾ, ਮੈਂ ਦੱਸਾਂ ਕੀ ਆ ਇਹ ਚ?
ਨਹੀਂ, ਦੱਸਣਾ ਨਹੀਂ। ਇਹ ਤਾਂ ਗੱਲ ਗਲਤ ਆ ਬਈ।
ਮੈਂ ਤੈਨੂੰ ਆਪੇ ਪਤਾ ਲਾ ਜੂ, ਮੈਨੂੰ ਪਤਾ ਤੀ ਇਹਦੇ ਵਿੱਚ ਕੀ ਆ।
ਹੋਰ ਹੋਵੇ।
ਮੈਨੂੰ ਪਤਾ ਇਹ ਚ ਕੀ ਆ।
ਕਿਹਨੇ ਦੱਸਿਆ?
ਸਾਨੂੰ ਕੈਨੇਡਾ ਤੋਂ ਪਤਾ ਲੱਗ ਗਿਆ ਸੀਗਾ।
ਚਮਚਮ।
ਹਾਂ, ਇਹੀ ਚੀਜ਼ ਪਹਿਲਾਂ ਸਾਨੂੰ ਪਤਾ ਲੱਗ ਗਿਆ ਸੀ ਵੀ ਕੈਨੇਡਾ ਤੋਂ ਕਹਿੰਦੇ ਵੀ ਉਹ ਚੀਜ਼ ਆ ਰਹੀ ਆ ਮੰਮਾ ਵਾਸਤੇ, ਪਾਪਾ ਵਾਸਤੇ ਸਪੈਸ਼ਲ।
ਬਹੁਤ ਵਧੀਆ ਬਹੁਤ ਵਧੀਆ ਬਈ।
ਕਹਿੰਦੇ ਵੀ ਚਮਚਮ ਸਪੈਸ਼ਲ ਤਿਆਰ ਕਰਾ ਕੇ ਮੰਮਾ ਤੇ ਪਾਪਾ ਵਾਸਤੇ ਸਪੈਸ਼ਲ ਲੈ ਕੇ ਆ ਰਹੇ ਨੇ। ਮੈਨੂੰ ਕੈਨੇਡਾ ਤੋਂ ਪਤਾ ਲੱਗ ਗਿਆ ਸੀ। ਬਹੁਤ ਵਧੀਆ।
ਬਹੁਤ ਵਧੀਆ ਬਈ।
ਹੋਰ ਵੀ ਡੱਬਾ ਚ?
ਨਾ, ਨਾ, ਇਹ ਵੀ 500।
ਚਲੋ ਖਾ ਕੇ ਦੇਖੋ।
ਸਾਰੇ ਜਣੇ। ਲੈ ਵੀ ਤੂੰ ਕਿੱਥੇ ਰੱਖਾਂ ਤੇਰਾ? ਆ ਦੇਖੋ ਖਾ ਕੇ।
ਲਿਆਓ।
ਥੋੜਾ ਜਿਹਾ ਖਾ ਲਓ। ਆਪਾਂ ਚਮਚਾ ਲੈਣਾ ਸੀ।
ਹਾਂ।
ਚਮਚਾ ਲਿਆਉਂਦੇ ਕਿਤੇ। ਦੋ ਚੱਕ ਲਈ।
ਇਹ ਤਾਂ ਦੇਖਣ 'ਚ ਹੀ ਐਂ ਲੱਗਦੀਆਂ ਨੇ ਵੀ ਘੈਂਟ ਨੇ ਸਿਰੇ ਦੀ।
ਘੈਂਟ ਨੇ। ਖਾ ਕੇ ਦੇਖੋ।
ਬਾਹਰੋਂ ਆਈਆਂ ਨੇ?
ਇੱਥੋਂ 22 ਨੰਬਰ।
ਹਾਂ, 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 ਖਾ ਕੇ ਦੇਖ ਤੂੰ।
ਬਸ ਕਿੱਥੇ ਜਾਣਾ ਬੀਬੀ। ਆ ਨਬੂ, ਤੈਨੂੰ ਮੈਂ ਕਾਲਜ ਪਾ ਕੇ ਦਿੰਦੀ ਹਾਂ। ਬੀਬੀ, ਆ ਲੈ, ਖਾ ਕੇ ਦੇਖ। ਨਹੀਂ, ਆਹ ਤਾਂ ਥੋੜਾ ਜਿਹਾ ਖਾ। ਉਹ ਲੈ ਕੇ ਆਏ ਨੇ ਮੁੰਡੇ। ਇੱਥੇ ਰੱਖ ਦੇ। ਆ ਲੈ, ਮੈਂ ਥੋੜਾ ਜਿਹਾ ਦਿੱਤਾ।
ਮੈਂ ਇਹਦੇ ਵਾਸਤੇ ਤਾਂ ਕੋਈ ਸ਼ਬਦ ਹੀ ਨਹੀਂ ਬਣੇ ਹੋਏ, ਕਿੰਨੇ ਕੁ ਵਧੀਆ।
ਮੈਂ ਇਹਨੂੰ ਵਧੀਆ ਕਹਿ ਰਹੀ ਹਾਂ, ਉਹ ਤਾਂ ਪਤਾ।
ਮੈਂ ਉਹਨੂੰ ਲਿਆ ਵੀ ਇਹ ਵੀ ਖਾਈਏ। ਪੋਪੋ, ਆਹ ਖੋਲ੍ਹੀਂ।
ਐ ਨਹੀਂ ਖਾਣਾ ਹੈਗਾ।
ਉਹ ਪਹਿਲਾਂ ਆਹ ਖਾਈਏ, ਉਹ ਤਾਂ ਜਦੋਂ ਮਰਜ਼ੀ ਖਾ ਲਓ। ਇੱਕ ਆਹ ਪੁੜੀਆਂ ਜਿਹੀਆਂ ਹੁੰਦੀਆਂ ਨੇ, ਖੁੱਲ੍ਹਦੀਆਂ ਨਹੀਂ ਹੈਗੀਆਂ ਕਿਸੇ ਲੋਟ।
ਇਹ ਆ ਤਿੰਨ।
ਖੁੱਲ੍ਹ ਗਈ?
ਇੱਕ ਦਰਸ਼ਨ ਦੀ, ਇੱਕ ਨਬੂ ਦੀ, ਇੱਕ ਅਮਨਜੋਤ ਦੀ।
ਸਾਰੀ ਉਹ ਖੋਲ੍ਹ ਦੇ। ਚੱਲ ਜੀ।
ਹਾਂ, ਅਸੀਂ ਖਾ ਕੇ ਦੇਖਾਂਗੇ।
ਬਾਜ਼ਾਰ ਚ ਜਿਹੜੀ ਆ
ਇੱਕ ਇੱਕ ਅੱਧੀ ਅੱਧੀ ਤੁਸੀਂ ਇਹ ਵੀ ਦੇਖ ਲੈਣੀ ਹੈ।
ਕਿਵੇਂ ਆ?
ਵੈਸੇ ਇਹਦੇ ਵਾਸਤੇ ਤਾਂ ਸ਼ਬਦ ਬਣੇ ਹੋਏ ਨੇ ਵੀ ਬਹੁਤ ਵਧੀਆ।
ਲੈ ਦਾਦੂ।
ਉਹਦੇ ਵਾਸਤੇ ਤਾਂ ਸ਼ਬਦ ਨਹੀਂ ਤੀ ਬਣੇ ਹੋਏ, ਕਿੰਨੀ ਕੁ ਵਧੀਆ, ਕੋਈ ਕਹਿ ਹੀ ਨਹੀਂ ਸਕਦੇ ਵੀ ਕਿਹੜਾ ਸ਼ਬਦ ਲਾਈਏ। ਇਹਦੇ ਵਾਸਤੇ ਬਣੇ ਹੋਏ ਨੇ ਵੀ ਬਹੁਤ ਵਧੀਆ।
ਗਰਮੀ ਲੱਗ ਰਹੀ ਆ। ਇਹ ਨਾ ਉਦੋਂ ਬਣਾਏ ਸੀਗੇ ਆਂਟੀ ਨੇ, ਖਨੀ ਸਵੇਰੇ ਬਣਾਏ ਸੀਗੇ, ਆਲੂ ਦੇ ਪਰੌਂਠੇ ਬਣਾਏ ਸੀਗੇ। ਉਦੋਂ ਦਾ ਇਹ ਸਵੇਰ ਦਾ ਪਿਆ। ਮੈਂ ਬਣਾਣੇ ਤਾਂ ਫਰੈਂਚ ਫਰਾਈ ਸੀਗੇ।
ਸਵੇਰ ਦਾ ਪਿਆ।
ਫਿਰ ਹਾਰ ਕੇ ਨਾ ਉਹ ਕੱਟੇ ਨਹੀਂ ਗਏ, ਫਿਰ ਆਹੀ ਬਣਾ ਲਏ।
ਨਬੂ ਨੂੰ ਦੇ ਟੈਕ ਮਾਰ ਚੱਲ ਦਰਸ਼ਨ।
ਉਹ ਮਿੱਠੂ ਕਿਵੇਂ ਸੱਚ?
ਠੀਕ ਆ ਹੁਣ ਤਾਂ।
ਉਹਨੂੰ ਪੁੱਛ ਕੇ ਆਈਏ ਯਾਰ, ਨਾਲ ਵੀਡੀਓ ਬਣਾਉਣੇ। ਹੁਣ ਮੈਂ ਇਹ ਤੋਂ ਬਾਅਦ ਮਿੱਠੂ ਕੋਲ ਜਾ ਕੇ ਬਣਾਊਂ।
ਮੈਂ ਤਾਂ ਨਹੀਂ ਕੋਲ ਖਾਣਾ।
ਲਓ ਜੀ, ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕੀ ਦਿਖਾਵਾਂਗੇ ਅਸੀਂ।
ਅਸੀਂ ਦਿਖਾ ਰਹੇ ਹਾਂ।
ਰਿਮੋਟ ਚੱਕਣ ਵਾਲਾ ਬਹੁਤ ਵਧੀਆ ਐ ਕਰਕੇ।
ਹਾਂ।
ਆਹ ਫੋਨ ਚੱਕਣ ਵਾਸਤੇ।
ਅਸੀਂ ਦਿਖਾ ਰਹੇ ਹਾਂ ਅਸੀਂ ਬਰਤਨ।
Pro Max 500 GB।
ਬਸ।
ਲਓ ਜੀ।
ਅਸੀਂ ਦਿਖਾ ਰਹੇ ਹਾਂ ਬਰਤਨ ਜਿਹੜੇ ਲੈ ਕੇ ਆਏ ਸੀ।
ਉੱਪਰ ਤਾਂ ਬਿਲਕੁਲ ਥੱਲੇ।
ਉੱਪਰ ਤਾਂ ਨਹੀਂ।
ਲਓ ਜੀ।
ਆਹ ਦੋ ਖੁਰਚਣੇ ਲਏ ਨੇ।
ਇਹ ਦੋ ਖੁਰਚਣੇ ਨੇ 100-100 ਰੁਪਈਏ ਦੇ।
ਸਬਜ਼ੀ ਬਣਾਉਣ ਵਾਲੇ ਤੇ ਉਹ ਹੈਗਾ ਦੂਜਾ।
ਆਹ 100 ਦਾ, ਆਹ 100 ਦਾ, ਉਹ 250 ਦਾ।
ਉਹ ਖੋਆ ਕੱਢਣ ਵਾਲਾ।
ਤੇ ਇੱਕ ਆਹ ਲਿਆਂਦੀ ਆ।
ਇੱਕ ਆਹ ਪਤੀਲੀ ਲਿਆਂਦੀ ਆ।
ਇਹ ਤੇ ਨਹੀਂ ਲਿਖਿਆ ਕਿੰਨੇ ਪੈਸੇ ਨੇ।
ਨਾ।
ਲਿਖਿਆ ਤਾਂ ਹੈਗਾ।
ਵਿੱਚ। ਇਹ ਤਾਂ ਨਹੀਂ ਹੈਗਾ।
ਚੱਲ, ਇਹ ਹੈਗਾ ਇਹਦਾ ਢੱਕਣ।
ਇਹ ਢੱਕਣ।
ਹਾਂ ਭਾਈ, ਆਹ ਤੀ 950।
ਹਾਂ, ਆਪਾਂ 550 ਕਹਿੰਦੇ ਤੀ, ਫਿਰ 950।
950 ਦਾ।
ਦੀ ਆਹ ਆ 100-100 ਦੀ, ਉਹ 250 ਦਾ ਖੁਰਚਣਾ ਬੜਾ।
ਲਓ ਜੀ, ਆਹ ਆ ਗਈ।
ਤੜਕਣੀ 350 ਦੀ ਹੈ ਨਾ, ਪੰਜ ਮੈਨੂੰ ਇੱਧਰੋਂ ਦੀਂਹਦਾ ਨਹੀਂ ਨਾ, ਹਨੇਰਾ ਆ ਗਿਆ।
550।
550।
ਚਲੋ ਜੀ।
ਆ ਸਾਰੇ ਸਰਬਲੋ ਦੇ ਭਾਂਡੇ ਨੇ।
ਇਹ ਆ ਗਈ ਕੜਾਹੀ 1050 ਦੀ।
ਹਾਂ, ਆਪਾਂ ਕਹਿੰਦੇ ਸੀ 500 800 ਦੀ ਕਹਿ ਰਹੀ ਸੀ ਮੈਂ। ਉੱਥੇ ਪਏ ਤੀ ਜਿਹੜਾ, ਫਿਰ ਉਹ ਹੀ ਦੇਖਿਆ ਜਾਂ ਆਹ ਦੇਖਿਆ ਫਿਰ ਮੈਂ। ਤੇ ਖਾਸੇ ਮਹਿੰਗੇ ਨੇ, ਮਹਿੰਗੇ ਪਤਾ ਹੈਗਾ ਉਹਦੇ ਕਰਕੇ ਨੇ ਨਾ ਇਹ।
ਹਾਂ, ਕਿਉਂਕਿ ਇਹ ਜਿਹੜਾ ਲੋਹਾ, ਇਹ ਪਿਓਰ ਲੋਹਾ, ਇਹਨੂੰ ਸੱਟਾਂ ਮਾਰ ਕੇ ਜਿੱਧਰ ਨੂੰ ਮਰਜ਼ੀ ਢਾਲ ਲਓ, ਇਹਨੇ ਪੱਟਣਾ ਨਹੀਂ ਹੈਗਾ, ਸੱਟ ਮਾਰੇ ਤੇ ਮੁੜ ਹੀ ਜਾਣਾ ਆਪਣਾ।
ਹੂੰ। ਹੂੰ। ਹੂੰ ਹੂੰ।
ਜਿਵੇਂ ਸੋਨਾ ਹੁੰਦਾ 24 24 ਕੈਰੇਟ ਹੋਕਣੇ ਇਹ ਲੋਹਾ ਬਹੁਤ ਵਧੀਆ।
ਦਿਖਾਈ। ਹਾਂ।
ਭਾਂਡੇ ਦੇਖੋ।
ਇਹ 'ਚ ਤੇ ਸਬਜ਼ੀ ਬਣਾ ਲਓ ਹਨੀ, ਦੁੱਧ ਨੂੰ ਉਬਾਲੀ ਦੇ ਲਓ, ਸਬਜ਼ੀ ਬਣਾ ਲਓ, ਜੋ ਕੁਛ ਮਰਜ਼ੀ ਕਰ ਲਓ।
250,
ਆਹ ਪਤੀਲਾ।
200,
ਹੂੰ, ਇਹ 'ਚ ਜੋ ਕੁਛ ਮਰਜ਼ੀ ਬਣਾ ਲਓ।
ਇਹ ਤੁਸੀਂ ਲੈਣੇ ਆਪਾਂ ਨੇ?
950,
ਨਾ ਨਾ, ਮੈਂ ਨਹੀਂ, ਮੇਰੇ ਕੋਲ ਤਾਂ ਇਹੋ ਜਿਹੇ ਲੌਂਡੇ ਹੈਗੇ ਨੇ, ਉੱਥੋਂ ਹੀ ਲਿਆਂਦੇ ਵੇ ਨੇ।
550,
ਇਹ ਕਿਹਨੇ ਦੇਣੇ ਨੇ?
ਇਹ ਮੰਗਵਾਏ ਸੀ ਕਿਸੇ ਨੇ।
ਹੈਂ?
550। ਹਾਂ ਤਾਂ 1950 ਤਾਂ ਆਹੀ ਇਹਨਾਂ ਦਾ ਹੀ ਬਣ ਗਿਆ ਆ। 1050 ਆਏ ਤੇ
ਹੂੰ।
ਪਲੱਸ 3000 ਬਣਦਾ ਸੀ। ਚਲੋ ਘਟਾ ਲਓ।
ਤਿੰਨ ਖੁਰਚ।
ਵਧੀਆ ਨੇ, ਵਧੀਆ ਨੇ। ਹੁਣ ਸਟੀਲ ਮਹਿੰਗੀ ਹੋ ਗਈ, ਇਹ ਵੀ ਮਹਿੰਗਾ, ਇਹਨੇ ਤਾਂ ਹੋਣਾ ਹੀ ਆ ਹਨੀ।
ਤੇ ਜਦੋਂ ਆਪਾਂ ਆਹ ਬਣਾਉਂਦੇ ਆ ਨਾ, ਕੋਈ ਚੀਜ਼ ਬਣਾਏਂਗੇ ਤੇ ਆਹ ਵੀ ਸਰਬਲੋਹ ਦਾ ਜਾਂ ਆਹ ਚੀਜ਼ ਵੀ ਸਰਬਲੋਹ ਦੀ, ਚਾਹੇ ਆਹ ਲਾ ਲਓ, ਆਹ ਲਾ, ਦੋ ਚੀਜ਼ਾਂ ਰਗਣਗੀਆਂ ਇਹਦੇ ਵਿੱਚ, ਹੋਰ ਅਸਰ ਘੁਲੂਗਾ।
ਹੂੰ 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 ਹੂੰ।
ਖੁਰਚਣਾ।
ਖੁਰਚਣਾ 100 ਰੁਪਏ ਦਾ ਆਹ।
ਇਹਦਾ
ਆ ਇੱਕ ਇੱਕ ਮੈਂ ਲੈ ਕੇ ਆਈ, ਆ ਵੀ ਮੈਂ ਲੈ ਕੇ ਆਈ, ਆ ਵੀ ਮੇਰਾ। ਇਹਨਾਂ ਜਦ ਆਪਾਂ ਪਾਠ ਕਰਾਉਂਦੇ ਆ ਦੇਗ ਵਾਸਤੇ ਕਹਿੰਦੇ ਫਿਰ ਵੀ ਉਹ ਲੈ ਕੇ ਆਓ।
ਹੂੰ।
ਉਹ ਬੜਾ ਸਾਰਾ।
ਫਿਰ ਹੁਣ ਸਾਂਭ ਕੀ?
ਆਪਣੇ ਕੋਲ ਉਹ ਕਿੱਥੇ ਆ ਜਿਹੜੀ ਤੂੰ ਕਹਿੰਦੀ ਸੀ ਤੜਕਾ ਲਾਉਣ ਵਾਲੀ?
ਛੋਟਾ ਲੌਂਡਾ ਹੈਗਾ ਅੰਦਰ ਵਿੱਚ ਪਿਆ ਇਹਦੇ, ਐਡੇ ਕੁ ਲੌਂਡੇ ਦੋ।
ਇਹੋ ਜੀ ਉਹੀ ਆ ਜਿਹਤੇ ਕਾਲਸ ਜੰਮੀ ਤੀ।
ਨਹੀਂ ਨਹੀਂ, ਉਹ ਥੋੜ੍ਹੀਆਂ ਐਵੇਂ ਫੜਨ ਵਾਲੀਆਂ ਨੇ ਦੋ ਇਹ ਕੁੰਡੇ ਜਿਵੇਂ ਆਏ ਦੇ ਨੇ ਛੋਟਾ ਇੱਕ ਬਾਹਰ ਪਿਆ ਇਹਦੇ ਨਾਲ ਦਾ, ਇੱਕ ਇੱਕ ਅੰਦਰ ਪਿਆ ਏ, ਉੱਥੇ ਹੀ ਲਿਆਂਦਾ ਤੀਗਾ।
ਅੱਛਾ, ਉਹ ਫਿਰ ਸਾਫ਼ ਕਰਨ ਵਾਲਾ ਚੰਗੀ ਤਰ੍ਹਾਂ ਸਾਫ਼। ਚਲੋ ਲਓ ਜੀ, ਇਹ ਦੇ ਕੇ ਆਉਣੇ ਨੇ ਅਸੀਂ ਹੁਣ, ਹਨਾ, ਡਾਕਟਰ ਸਾਹਿਬ ਦੇ।
ਹੂੰ। ਹੂੰ, ਜੇ ਜੰਗ ਨਾ ਲੱਗੀ ਫੇਰ ਜਾਵਾਂਗੇ।
ਦੇਖਦੇ ਹਾਂ। ਜੰਗ ਲੱਗਣਾ ਜੰਗ।
ਮੈਨੂੰ ਤਾਂ ਡਰ ਲੱਗ ਰਿਹਾ ਜੰਗ ਲੱਗੂਗੀ ਬੀਬੀ।
ਹਾਂ।
ਬੀਬੀ, ਤੂੰ 71 ਚ ਦੇਖਿਆ ਸੀ ਜਦ ਜੰਗ ਲੱਗੀ ਤੀ?
ਕੀ?
71 ਚ ਜਦ ਜੰਗ ਲੱਗੀ ਤੇਰੇ ਯਾਦ ਆ?
ਜ਼ਿਆਦਾ।
ਫੇਰ ਕਿਵੇਂ ਉੱਥੇ ਜਿਵੇਂ ਬੜੇ ਬੜੇ ਸ਼ਹਿਰਾਂ ਚ ਗੋਲੇ ਗਿਰੇ ਤੀ, ਉਰੇ ਤਾਂ ਨਹੀਂ?
ਇੱਥੇ ਧਨੌਰੀ ਗੋਲਾ ਸਿੱਟਿਆ ਤੀ ਕੇਰਾਂ ਤਾਂ ਮਗਰੋਂ ਆ ਕੇ।
ਧਨੌਰੀ ਕਾਹਤੋਂ?
ਧਨੌਰੀ ਸਿੱਟਿਆ ਤੀ ਗੋਲਾ।
ਨਾਲੇ ਤੁਸੀਂ ਕਹਿੰਦੇ ਬੜੇ ਬੜੇ ਸ਼ਹਿਰਾਂ ਚ।
ਬੱਤੀ ਮੱਚਦੀ ਦੇਖ ਲਈ ਹੋਣੀ ਆ।
ਅੱਛਾ।
ਮੱਕੀ ਨੂੰ ਕਹਿੰਦੇ ਉਹ ਲਾਉਂਦਾ ਸੀ ਪਾਣੀ, ਲਾਈਟ ਉਹ ਧੂਣੀ ਚਾਲੀ ਹੋਈ ਤੀ, ਪਤਾ ਨਹੀਂ ਕੀ ਲਾਈਟ।
ਹਾਂ ਹਾਂ। ਅੱਛਾ।
ਉਹਨਾਂ ਕਿਹਾ ਕਿਤੇ ਸ਼ਹਿਰ ਆ ਇਹ ਜਿਹੜੀ ਅੱਗ ਬਲਦੀ ਆ ਉਰੇ।
ਸ਼ਹਿਰ ਆ ਇਹ। ਹਾਂ।
ਉਹਨੇ ਸਿੱਟਦਾ।
ਉਹਨੇ ਸਿੱਟਤਾ ਗੋਲਾ।
ਫੇਰ ਉਹ ਮਰ ਗਿਆ ਤੀ?
ਉਹ ਤਾਂ ਮੱਠੀ ਤੱਕ ਨੁਕਸਾਨ ਕਰਿਆ ਤੀ ਗੋਲੇ ਨੇ।
ਅੱਛਾ।
ਕੁੱਤੇ ਮਾਰਤੇ ਸੀ ਬਹੁਤ।
ਅੱਛਾ।
ਜਦ ਪਾਕਿਸਤਾਨ ਦੀ ਲੜਾਈ ਲੱਗੀ ਹੈ, ਪਹਿਲਾਂ ਹੀ ਪਹਿਲਾਂ ਪਾਕਿਸਤਾਨ ਨਾਲ ਵੰਡ ਹੋਇਆ, ਜਦ ਵੀ ਮੈਨੂੰ ਸੁਰਤ ਆ, ਖੱਲੇ ਚੁੱਲ੍ਹੇ ਪਏ ਸੀ ਬਹੁਤ।
ਆ ਫੜੀ ਮਾੜਾ ਲਾਲ ਜੀ ਨੂੰ।
ਖੱਲੇ ਚੁੱਲ੍ਹੇ ਬਹੁਤ ਪਏ ਸੀ।
ਬੇਬੇ, ਫਿਰ ਰੋਟੀ ਪਾਣੀ ਕਿਵੇਂ ਬਣਾਉਂਦੇ ਸੀ ਤੁਸੀਂ?
ਰੋਟੀ ਪਾਣੀ ਦਿਨੇ ਦਿਨੇ ਬਣਾ ਲਓ, ਰਾਤ ਨੂੰ ਬੰਦ ਕਰੋ ਬੱਤੀਆਂ ਬੁੱਤੀਆਂ।
ਰਾਤ ਨੂੰ ਹੁੰਦੀ ਤੀ ਲੜਾਈ?
ਰਾਤ ਨੂੰ ਬੱਤੀ ਤੇ ਦੇਖ ਕੇ ਸਿੱਟਦੇ ਸੀ।
ਦਿਨੇ?
ਦਿਨੇ ਵੀ, ਦਿਨੇ ਘੱਟੇ ਕਰਦੇ ਸੀ, ਰਾਤ ਨੂੰ ਹਮਲੇ ਹੁੰਦੇ ਸੀ, ਜਿੱਥੇ ਉਹਨਾਂ ਨੂੰ ਰੋਸ਼ਨੀ, ਜਿੱਥੇ ਰੋਸ਼ਨੀ ਦੀਂਹਦੀ ਸੀ।
ਡਰ ਆ ਨਾ ਪਾਇਓ। ਹੂੰ।
ਹਾਂ। ਨੀਲੇ ਨੀਲੇ ਘੋੜੇ ਵਾਲਾ ਆ ਗਿਆ, ਨੀਲੇ ਘੋੜੇ ਵਾਲਾ ਆ ਗਿਆ, ਐਂ ਕਹਿੰਦੇ ਹੁੰਦੇ ਸੀ।
ਕੀ ਆ ਗਿਆ?
ਨੀਲੇ ਘੋੜੇ ਵਾਲਾ ਆ ਗਿਆ।
ਉੱਥੇ ਲਾ ਦੋ।
ਇੱਥੇ ਤੱਕ।
ਜਿਹੜੇ ਸ਼ਹਿਰਾਂ 'ਚ, ਬੜੇ ਬੜੇ ਸ਼ਹਿਰਾਂ 'ਚ ਬੈਠੇ ਨੇ, ਉਹਨਾਂ ਲੋਕਾਂ ਨੂੰ ਔਖਾ ਹੈ।
ਬਹੁਤ ਔਖਾ।
ਹੂੰ।
ਬਹੁਤ ਔਖਾ ਹੈ।
ਲਾਕਡਾਊਨ 'ਚ ਵੀ ਉਹਨਾਂ ਨੂੰ ਬਹੁਤ ਔਖਾ ਹੋਇਆ।
ਬਹੁਤ ਔਖਾ ਹੋ ਜਾਂਦਾ। ਹੁਣ ਤਾਂ ਸ਼ਹਿਰ ਸ਼ਹਿਰ ਕਰੀ ਜਾਂਦੇ ਆ।
ਲਓ ਜੀ, ਅਸੀਂ ਜਾ ਕੇ ਉੱਧਰੋਂ ਆਉਂਦੇ ਆਉਂਦੇ ਗੱਲ ਕਰਦੇ ਸੀ ਵੀ ਪਬਲਿਕ ਬਹੁਤ ਘੱਟ ਆ ਉਹਦੇ ਵਿੱਚ, ਟ੍ਰੈਫਿਕ ਬਹੁਤ ਆ ਸੜਕ 'ਤੇ। ਮੈਂ ਫਿਰ ਰਸਤੇ ਵਿੱਚ ਇੱਕ ਦੁਕਾਨ 'ਤੇ ਸਮਾਨ ਜਿਹਾ ਲੈਣ ਲੱਗੇ, ਉੱਥੇ ਮੈਨੂੰ ਉਹਨੇ ਦੱਸਿਆ ਵੀ ਤ੍ਰਿਪੜੀ ਦੇ ਵਿੱਚ ਨਾ ਅਨਾਊਂਸਮੈਂਟ ਹੋਈ ਆ ਵੀ 5 ਵਜੇ ਤੱਕ ਦੁਕਾਨਾਂ ਬੰਦ ਕਰ ਦਿਓ।
ਹੂੰ।
ਹੁਣ ਸਾਰਿਆਂ ਨੂੰ ਡਰ ਦਾ ਮਾਹੌਲ ਆ। ਡੀ ਮਾਰਟ 'ਚ ਵੀ ਫੁੱਲ ਭੀੜ ਆ ਕਹਿੰਦੇ ਅੱਜ।
ਹੂੰ।
ਕਹਿੰਦੇ ਵੀ ਦਾਲਾਂ ਦੂਲਾਂ ਲੈ ਲਓ ਆਪਣਾ, ਕੋਈ ਪਤਾ ਨਹੀਂ ਲੜਾਈ ਲੱਗੂ ਕੀ ਹੋਊ, ਕੋਈ ਪਤਾ ਨਹੀਂ।
ਹੂੰ। ਕੋਈ ਪਤਾ ਨੀ।
ਹਾਂ, ਬੰਦੇ ਅਜੇ ਘੱਟ ਡਰਦੇ ਨੇ, ਉਹ ਜ਼ਿਆਦਾ ਜ਼ਿਆਦਾ ਡਰਦੀਆਂ ਨੇ।
ਜਨਾਨੀਆਂ ਜ਼ਿਆਦਾ। ਉਹ ਨਾ ਕਹਿੰਦੇ ਵੀ ਵੀ ਦੁਕਾਨਾਂ ਬੰਦ ਕਰ ਦੋ 5 ਵਜੇ ਤੀ ਦੁਕਾਨਾਂ ਸ਼ਹਿਰ 'ਚ, ਵੀ ਲੌਸਮੈਂਟ ਹੋ ਗਈ ਆਪਣੇ।
ਗੱਲਾਂ ਵੀ ਜ਼ਿਆਦਾ ਉਹਨਾਂ ਕੋਲ ਫੈਲਦੀਆਂ ਹੁੰਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ। ਹਾਂ, ਦੇਖੋ ਡਰ ਤਾਂ ਦੇਖ ਬਹੁਤ ਮਾੜੀ ਚੀਜ਼ ਆ, ਕਿਤੇ ਵੀ ਜਾ ਕੇ ਨੁਕਸਾਨ ਹੁੰਦਾ ਤਾਂ ਹੁੰਦਾ, ਬਹੁਤ ਦੁੱਖ ਹੁੰਦਾ।
ਸਾਨੂੰ ਇੰਨਾ ਡਰ ਲੱਗ ਰਿਹਾ ਅੱਜ। ਸਾਰੇ ਹੀ ਵੈਸੇ ਡਰੇ ਪਏ ਹੋਣੇ ਨੇ।
ਹਾਂ, ਹੁੰਦਾ ਹੀ ਆ। ਉਹ ਸਭ ਤੋਂ ਔਖਾ ਤਾਂ ਬਈ ਸ਼ਹਿਰ ਦੇ ਨੂੰ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਜ਼ਿਆਦਾ ਔਖਾ ਹੋ ਜਾਂਦਾ।
ਡਰ ਲੱਗਦਾ।
ਜਾਂ ਇੱਥੇ ਬੰਦ ਦਾ ਕੋਈ ਆਰਡਰ ਆ ਜਾਂਦਾ ਭਾਈ, ਲੋਕਡਾਊਨ ਜਿਵੇਂ ਲੱਗਦਾ ਰਿਹਾ ਪਿਛਲੇ ਸਾਲ ਕਈ ਸਾਲਾਂ ਤੋਂ, ਜਾਂ ਵੀ ਕੋਈ ਆਰਡਰ ਆਉਂਦਾ ਜਾਂ ਕੋਈ ਕਰਫਿਊ ਲੱਗਦਾ, ਸਭ ਤੋਂ ਜ਼ਿਆਦਾ ਔਖਾ ਸ਼ਹਿਰ ਵਾਲਿਆਂ ਨੂੰ ਹੁੰਦਾ।
ਹੂੰ, ਜਦ ਕਿੰਨਾ ਉਹ ਸੀ। ਹੂੰ।
ਅਤੇ ਪਿੰਡ ਵਾਲਿਆਂ ਨੂੰ ਉਦੋਂ ਘੱਟ ਔਖਾ, ਪਿੰਡ ਵਾਲੇ ਉਦੋਂ ਘੱਟ ਔਖਾ ਕਿ ਜਿਹੜਾ ਖੇਤਾਂ 'ਚ ਉਹਨਾਂ ਨੂੰ ਤਾਂ ਕਾਹਦਾ ਔਖਾ ਹੋਣਾ। ਜਾਣੀ ਉਹ ਔਖਾ ਤਾਂ ਲੱਗਦਾ ਹੀ ਆ ਵੀ ਕਿਵੇਂ ਰਹਿੰਦੇ ਹੋਣੇ ਸ਼ਹਿਰ ਦੇ ਵਿੱਚ। ਅੱਜ ਸਾਡੇ LCD ਲੱਗੀ ਹੋਈ ਸੀ, ਉਹ ਖਰਾਬ ਹੋ ਗਈ।
ਹੋਰ ਹੁਣ ਦੱਸ।
ਹਾਂ, ਪਤਾ ਨਹੀਂ ਹੁਣ ਇੱਕ ਊਂ ਚੱਕ ਬਹੁਤ ਬੜੀ ਲਿਆਂਦੀ ਪੀਪਾ, 22-23 ਹਜ਼ਾਰ ਦੀ ਆਈ ਤੀ। ਉਹ ਦੋ ਵਾਰੀ ਅਪਡੇਟ ਕਰਾ ਲਈ, ਹੁਣ ਕਹਿੰਦੇ ਫੇਰ ਅਪਡੇਟ ਹੋਊ।
ਹੋਰ ਹੁਣ ਖਬਰਾਂ ਸੁਣਨ ਦਾ ਟਾਈਮ।
ਹਾਂ, ਉਹ ਦੂਈ ਛੋਟੀ ਲਾਉਣੇ ਆ, ਉਹ ਸਾਹਮਣੇ ਵਾਲੀ।
ਚੱਲ ਪੂਗੀ?
ਹਾਂ ਹਾਂ।
ਫਿਰ ਤਾਂ ਠੀਕ ਆ।
ਹੋਰ ਹੋਰ।
ਫਿਰ ਕੱਲ ਨੂੰ ਪਟਿਆਲੇ ਦੇਖ ਕੇ ਲਿਆਵਾਂਗੇ, ਖਰਾ ਠੀਕ ਕਰਾ ਕੇ।
ਹਾਂ, ਤੈਨੂੰ ਤਾਂ ਮੈਂ ਪਹਿਲਾਂ ਲੈ ਕੇ ਜਾਊਂ ਉੱਥੇ, ਮੈਨੂੰ ਜ਼ਿਆਦਾ ਡਰਾਈ ਜਾਊ। ਚਲੋ ਜੀ, ਆਓ ਖੋਲ ਕੇ ਆਪਾਂ ਉਧਰ ਅੰਦਰ ਫਿੱਟ ਕਰੀਏ। ਲਓ ਜੀ, ਇਹ ਆਪਾਂ ਹੁਣ ਬੜੀ LCD ਦੀ ਇੱਥੇ 51 ਇੰਚੀ, ਤੇ ਹੁਣ ਉਹ ਬਾਹਰੋਂ ਕੱਢ ਕੇ ਲਿਆਉਣੀ ਆ, ਉਹਦਾ ਹੁਣ ਦੇਖਦੇ ਹਾਂ, ਇੱਕ ਦਿਨ ਲੱਗਦੇ ਨੇ, 2 ਦਿਨ ਲੱਗਦੇ ਨੇ। ਮੈਨੂੰ ਤਾਂ ਕੋਈ ਵਧੀਆ ਨਹੀਂ ਲੱਗੀ ਉਹ। ਉਹ ਜਿਹੜੀ ਚੀਜ਼ ਖਰਾਬ ਹੋ ਜਾਂਦੀ ਆ, ਉਹ ਫਿਰ ਕੀ ਕਹੇ, ਵਧੀਆ ਕੀ ਕੀ ਕਹਾਂਗੇ। ਲਓ ਜੀ, ਇੰਨਾ ਕੁ ਚੱਲ ਗਿਆ। ਚੈਨਲ ਤਾਂ ਨਹੀਂ ਚੱਲਣੇ, ਕੈਮਰੇ 'ਚ। ਲਓ ਜੀ, 7:30 ਹੋ ਗਏ। ਜਿੱਦਣ ਕਹਿੰਦੇ ਬਲੈਕ ਆਊਟ ਕਰਨਾ, ਉਹ ਦਿਨ ਅੱਜ। ਅੱਗੇ ਸੜਕ ਪਾਸ ਨਹੀਂ ਤੀ ਹੁੰਦੀ, ਇੰਨੀ ਟ੍ਰੈਫਿਕ ਹੁੰਦੀ ਤੀ ਆਹ। ਹੁਣ ਮਸਾਂ ਹੀ ਅੱਧੇ ਘੰਟੇ 'ਚ ਚਾਰ ਪੰਜ ਕੁ ਲੰਘਦੇ ਨੇ। ਉਹ ਜਮ੍ਹਾਂ ਹੀ ਨਹੀਂ ਹੈਗੀ। ਇੰਨਾ ਲੋਕਾਂ ਦੇ ਮਨ 'ਚ ਡਰ ਆ।